ਮੈਂ ਤਾਂ ਅੱਜ ਨਵੀਂ ਹੋਈ ਗੱਲ ਸੁਣ ਕੇ ਆਈ ਹਾਂ, ਪਿੰਡ 'ਚ ਗਈ ਸੀ ਨਾ ਮੈਂ। ਹਾਂ ਹਾਂ, ਕਹਿੰਦੇ ਉਹਨਾਂ ਦਾ ਬੁੜਾ ਟਰੈਕਟਰ ਦੇ ਪਿੱਛੇ ਹਲ ਪਾਉਂਦਾ ਸੀ, ਹਲ ਪਾਉਂਦੇ ਪਾਉਂਦੇ ਤੇ ਕਿਤੇ ਪੈਰ ਦੇ ਵਿੱਚ ਹਲ ਲੱਗਿਆ। ਹਾਂ, ਦੇਖ ਲਿਆ, ਕਹਿੰਦੇ ਨੂੰਹ ਪੁੱਤ ਨੇ ਤਾਂ ਪਾਣੀ ਦੀ ਘੁੱਟ ਨਹੀਂ ਦਿੱਤੀ ਹੈਗੀ। ਨਹੀਂ, ਮੈਨੂੰ ਤਾਂ ਇੰਨਾ ਤਰਸ ਆਇਆ ਦੇਖ ਕੇ, ਬਹੁਤ ਤਰਸ। ਤੈਨੂੰ ਨਹੀਂ ਪਤਾ, ਗਲਤੀ ਬੁੜੇ ਦੇ ਵਿੱਚ ਵੀ ਬਹੁਤ ਨੇ। ਵੱਡੇ ਮੁੰਡੇ ਨੂੰ ਸਾਰਾ ਕੁਛ ਦੇਤਾ, ਨਹੀਂ ਛੋਟੇ ਨੂੰ ਤਾਂ ਕੁਛ ਨਹੀਂ ਦਿੱਤਾ ਹੈਗਾ ਉਹਨੇ। ਆਹੋ, ਛੋਟੀ ਨੂੰਹ ਪੁੱਤ ਤਾਂ ਫੇਰ ਵੀ ਰੋਟੀ ਦਿੰਦੇ ਨੇ। ਹਾਂ, ਆਪਦਾ ਹਿੱਸਾ ਰੱਖ ਲਿਆ ਪਹਿਲਾਂ ਜ਼ਮੀਨ ਦਾ, ਫਿਰ ਛੋਟੇ ਨੂੰ ਦਿੱਤਾ। ਮੈਂ ਤਾਂ ਆਹੀ ਗੱਲ ਸੁਣੀ ਆ। ਅੱਛਾ, ਫਿਰ ਕੁੜੀਆਂ ਕੁੜੀਆਂ ਆਪਦਾ ਹਿੱਸਾ ਸਾਰਾ ਬੜੇ ਮੁੰਡੇ ਨੂੰ ਦੇ ਗਈਆਂ ਕੁੜੀਆਂ ਵੀ। ਹਾਂ, ਘਰ ਚੋਂ ਪਹਿਲਾਂ ਪਿਓ ਨੇ ਕੁੜੀਆਂ ਦੇ ਨਾਂ ਘਰ ਕਰਵਾਤਾ ਸੀ, ਜ਼ਮੀਨ ਕਰਵਾਤੀ ਸੀ। ਹਾਂ, ਫਿਰ ਆਪਦਾ ਹਿੱਸਾ ਰੱਖ ਲਿਆ ਸੀ। ਇਹ ਤਾਂ ਜਿਹੜਾ ਕੱਟੇ ਉਹੀ ਜਾਣੇ।